ਅੱਜ ਲੱਗੀਆਂ ਰੌਣਕਾਂ ਮਾਂ ਦੇ ਦੁਆਰੇ। ਅਸੀਂ ਇਸ ਵੇਲੇ ਮੌਜੂਦ ਹਾਂ jalandhar ਦੇ ਸ਼੍ਰੀ ਸਿੱਧ ਸ਼ਕਤੀਪੀਠ ਦੇਵੀ ਤਲਾਬ ਮੰਦਿਰ ਦੇ ਅੰਦਰ, ਜਿੱਥੇ ਕਿ ਮਾਤਾ ਰਾਣੀ ਦਾ ਮੇਲਾ ਜਿਹੜਾ ਆ ਮਨਾਇਆ ਜਾ ਰਿਹਾ ਹੈ। ਮਾਤਾ ਤ੍ਰਿਪੁਰਮਾਲਿਨੀ ਦਾ ਮੇਲਾ ਹਰ ਸਾਲ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਭਗਤਾਂ ਦੇ ਵਿੱਚ ਇੱਕ ਉਤਸ਼ਾਹ ਆ ਮਾਤਾ ਦੇ ਮੇਲੇ ਨੂੰ ਲੈ ਕੇ ਔਰ ਕਿਸ ਤਰ੍ਹਾਂ ਨੱਚ ਕੇ ਮਹਾਮਾਈ ਦਾ ਗੁਣਗਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਅਸੀਂ ਇਹਨਾਂ ਦਾ ਉਤਸ਼ਾਹ ਤੁਹਾਨੂੰ ਦਿਖਾ ਸਕਦੇ ਹਾਂ, ਬਾਕੀ ਇਹਨਾਂ ਦੇ ਮਨ ਦੀ ਵਿਚਾਰਧਾਰਾ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਸਾਂਝੀ ਕਰਾਂਗੇ। ਸਾਡੇ ਨਾਲ ਇਸ ਵੇਲੇ ਮਹਿਲਾਵਾਂ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਜਾਣਾਂਗੇ ਕਿ ਇਹਨਾਂ ਦਾ ਕੀ ਕਹਿਣਾ। ਤੁਸੀਂ ਹਰ ਸਾਲ ਮਹਾਮਾਈ ਦਾ ਮੇਲਾ ਮਨਾਇਆ ਜਾਂਦਾ ਹੈ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਅਸੀਂ ਕਦੋਂ ਦੀ ਵੇਟ ਕਰਦੇ ਹਾਂ ਕਿ ਕਦੋਂ ਤ੍ਰਿਪੁਰਮਾਲਿਨੀ ਮਾਤਾ ਦਾ ਮੇਲਾ ਆਵੇ। ਅਸੀਂ ਬੜੇ ਉਤਸ਼ਾਹ ਨਾਲ ਲਾਲ ਝੰਡੇ ਲੈ ਕੇ ਆਉਂਦੇ ਹਾਂ ਔਰ ਮਾਤਾ ਰਾਣੀ ਸਾਡੀ ਹਰ ਇੱਕ ਮਨੋਕਾਮਨਾ ਪੂਰੀ ਕਰਦੀ ਹੈ। ਉਹ ਬਿਨ ਬੋਲ ਬਿਨ ਮੰਗਿਆ ਸਾਨੂੰ ਸਭ ਕੁਝ ਦਿੰਦੀ ਹੈ। ਜੇ
ਮੇਲੇ ਤੋਂ ਕਿੰਨੇ ਦਿਨ ਪਹਿਲਾਂ ਤੁਹਾਡੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਕਿੰਨਾ ਕੁ ਉਤਸ਼ਾਹ ਹੁੰਦਾ ਮੇਲੇ ਤੋਂ ਪਹਿਲਾਂ?
ਜਦੋਂ ਜਨਵਰੀ ਦਾ ਮਹੀਨਾ ਸ਼ੁਰੂ ਹੁੰਦਾ, ਸਾਨੂੰ ਲੱਗਦਾ ਕਿ ਮੇਲਾ ਆਉਣ ਵਾਲਾ, ਅਸੀਂ ਉਦੋਂ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਅਸੀਂ ਬਹੁਤ ਉਤਸ਼ਾਹ ਨਾਲ ਤਿਆਰੀਆਂ ਕਰਦੇ ਹਾਂ, ਬਹੁਤ ਮਜ਼ਾ ਆਉਂਦਾ ਹੈ। ਦੇਖੋ, ਸਾਰਿਆਂ ਨੇ ਸੇਮ ਸੇਮ ਰੰਗ ਦੇ ਕੱਪੜੇ ਪਾਏ ਹੁੰਦੇ ਆ। ਅਸੀਂ ਸਾਰੇ ਬੜੇ ਮਾਰਕੀਟ 'ਚੋਂ ਘੁੰਮ ਘੁੰਮ ਕੇ ਸਾਰੇ ਸੇਮ ਰੰਗ ਦੇ ਕੱਪੜੇ ਪਾਉਂਦੇ ਹਾਂ। ਸਾਨੂੰ ਬਹੁਤ ਜ਼ਿਆਦਾ ਚਾਅ ਹੁੰਦਾ।
ਮੈਂ ਵੇਖ ਰਹੀ ਹਾਂ ਸਾਰਿਆਂ ਨੇ ਸੇਮ ਕੱਪੜੇ ਪਾਏ ਹੋਏ ਆ ਔਰ ਸਭ ਨੇ ਮਹਿੰਦੀ ਲਗਾਈ ਹੋਈ ਆ। ਇਹ ਵੀ ਕੋਈ ਰਸਮ ਪਹਿਲਾਂ ਕੀਤੀ ਜਾਂਦੀ ਆ ਮੇਲੇ ਤੋਂ ਪਹਿਲਾਂ?
ਅਸੀਂ ਮੇਲੇ ਜਿੱਦਾਂ ਅੱਜ ਅਸੀਂ ਲਾਲ ਝੰਡੇ ਲੈ ਕੇ ਆਉਂਦੇ ਹਾਂ, ਅਸੀਂ ਕੱਲ੍ਹ ਹੀ ਮਹਿੰਦੀ ਲਗਵਾ ਲੈਂਦੇ ਹਾਂ। ਸਾਰੇ ਮਹਿੰਦੀ ਲਗਵਾਉਂਦੇ ਆ ਮਾਤਾ ਦੇ ਨਾਮ ਦੀ। ਸਾਲ ਵਿੱਚ ਇੱਕ ਵਾਰੀ ਅਸੀਂ ਮਾਤਾ ਦੇ ਨਾਮ ਦੀ ਮਹਿੰਦੀ ਜ਼ਰੂਰ ਲਗਾਉਂਦੇ ਹਾਂ।
ਆ ਮੇਲੇ ਦੀ ਮਾਨਤਾ ਕੀ ਆ, ਮੇਲਾ ਕਿਉਂ ਮਨਾਇਆ ਜਾਂਦਾ?
ਇੱਥੇ ਐਕਚੁਅਲੀ ਜਦੋਂ ਨਿਰਦੋਸ਼ ਬਾਊ ਜੀ ਸੀਗੇ, ਉਹਨਾਂ ਦੇ ਹੁੰਦਿਆਂ ਸ਼ੁੱਕਰਵਾਰ ਨੂੰ ਪਹਿਲੀ ਚੌਂਕੀ ਕਰਵਾਈ ਗਈ ਸੀ। ਜਦੋਂ ਸਾਲ ਭਰ ਚੌਂਕੀਆਂ ਹੁੰਦੀਆਂ ਰਹੀਆਂ, ਜਦੋਂ ਪਹਿਲੀ ਚੌਂਕੀ ਸੀ, ਅਪ੍ਰੈਲ ਦੇ ਪਹਿਲੇ ਸ਼ੁੱਕਰਵਾਰ ਨੂੰ ਤ੍ਰਿਪੁਰਮਾਲਿਨੀ ਮਾਤਾ ਦੀ ਚੌਂਕੀ ਹੁੰਦੀ ਸੀ ਤੇ ਉੱਥੋਂ ਮੇਲਾ ਮਨਾਇਆ ਜਾ ਰਿਹਾ।
ਤੇ ਮੇਲੇ ਤੋਂ ਬਾਅਦ ਮੇਲੇ ਵਾਲੇ ਦਿਨ ਕਿੰਨੀਆਂ ਕੁ ਰੌਣਕਾਂ ਇੱਥੇ ਦੇਖਣ ਨੂੰ ਮਿਲਦੀਆਂ ਨੇ, ਕਿੰਨੇ ਕੁ ਭਗਤ ਜਿਹੜੇ ਆ ਮੱਥਾ ਟੇਕਣ ਦੇ ਲਈ ਇੱਥੇ ਆਉਂਦੇ?
ਅਣਗਿਣਤ ਭਗਤ ਆਉਂਦੇ ਨੇ, ਅਣਗਿਣਤ ਭਗਤ ਨੇ ਔਰ ਰਾਤ ਨੂੰ 12-1 ਵਜੇ ਤੱਕ ਇੱਦਾਂ ਹੀ ਮੇਲਾ ਚੱਲਦਾ ਰਹਿੰਦਾ। ਕੱਲ੍ਹ ਦਾ ਮੇਲਾ ਚੱਲ ਰਿਹਾ ਔਰ ਰਾਤ ਨੂੰ 12-1 ਵਜੇ ਤੱਕ ਇੱਦਾਂ ਹੀ ਉਤਸ਼ਾਹ ਦੇਖਣ ਨੂੰ ਮਿਲੇਗਾ ਭਗਤਾਂ 'ਚ।
ਸਾਡੇ ਨਾਲ ਹੋਰ ਵੀ ਲੇਡੀਜ਼ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਉਤਸ਼ਾਹ ਸਾਰਿਆਂ ਦਾ ਵੇਖਣ ਯੋਗ ਹੈ, ਕਿਉਂਕਿ ਮਾਤਾ ਰਾਣੀ ਦਾ ਮੇਲਾ ਇੱਕ ਤਰ੍ਹਾਂ ਦੀਆਂ ਖੁਸ਼ੀਆਂ ਲੈ ਕੇ ਆਉਂਦਾ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ ਮਾਤਾ ਰਾਣੀ ਦੇ ਦਰ ਦੇ ਉੱਤੇ ਔਰ ਖੁਸ਼ੀਆਂ ਔਰ ਰੌਣਕਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰੇ ਭਗਤ ਜਿਹੜੇ ਨੇ ਉਹ ਨੱਚ ਕੇ ਮਹਾਮਾਈ ਦਾ ਮੇਲੇ ਦੇ ਉੱਤੇ ਮਹਾਮਾਈ ਦਾ ਗੁਣਗਾਨ ਕਰ ਰਹੇ ਨੇ।